ਸ਼ਰਮ ਆਓ, ਪਾਓ ਤੁਸੀਂ। ਆ ਗਿਆ।
ਥੋੜੀ ਥੋੜੀ ਪਾਈ ਚੱਲੋ ਹੁਣ।
ਸਕੂਲ ਦੇ ਟੀਚਰਸ ਕਿਹੜੇ ਕਿਹੜੇ?
ਕੀ ਬਣਨਾ? ਕੀ ਸੋਚਿਆ ਸੀ ਬੱਚੀ ਇਦਾਂ ਨੰਬਰ ਇਹਨੇ ਲੈ ਕੇ ਜਾਏਗੀ?
ਸਰ ਹਾਂਜੀ, ਸੋਚਿਆ ਤਾਂ ਸੀ, ਪਰ ਪੰਜਾਬ ਲੈਵਲ ਦਾ ਨਹੀਂ ਸੀ ਸੋਚਿਆ ਮੈਂ।
ਪੰਜਾਬ ਲੈਵਲ ਦਾ, ਪਰ ਹੁਣ ਬੱਚੀ ਤਾਂ ਇੰਡੀਆ ਲੈਵਲ ਤੇ ਜਾਣ ਦੀ ਗੱਲ ਕਰ ਰਹੀ ਹੈ।
ਹਾਂਜੀ। ਹਾਂਜੀ, ਜ਼ਰੂਰ ਜਾਊਗੀ ਸਰ।
ਕਿਉਂਕਿ ਬੱਚੀ ਬੱਚੀ ਕੀ ਕਿਹਾ ਸੀ, ਤੂੰ ਕੀ ਬਣਨਾ?
I A S.
I S ਬਣਨਾ ਹੈ ਤਾਂ ਕਹਿੰਦੀ ਮੈਂ I S ਬਣਨਾ।
ਹਾਂਜੀ, ਸ਼ੁਰੂ ਤੋਂ ਹੀ ਸਰ ਇਹਦੀ ਇਹੀ ਇੰਟਰਸਟ ਆ।
ਬਿਲ
ਵੀ ਪਿਓ ਧੀ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ, ਜਦੋਂ ਆਪਾਂ ਕੁੜੀ ਨੂੰ ਡੋਲੀ ਤੋਰਦੇ ਉਦੋਂ ਵੀ ਪਿਓ ਰੋਂਦਾ, ਜਦੋਂ ਕੋਈ ਖੁਸ਼ੀ ਦਿੰਦੀ ਹੈ ਧੀ ਉਦੋਂ ਵੀ ਪਿਓ ਰੋਂਦਾ ਜੀ।
ਪਰ ਕਿਹਾ ਜਾਂਦਾ ਨਾ ਜੀ, ਧੀ ਜੰਮੀ ਤੇ ਦੋ ਕੁਲਾਂ ਨੂੰ ਤਾਰਦੀ ਹੈ।
ਮੇਰੇ ਖਿਆਲ 'ਚ ਅੱਜ ਕੱਲ੍ਹ ਜਿੰਨੇ ਧੀਆਂ ਸੇਵਾ ਕਰਦੀਆਂ ਮਾਂ ਪਿਓ ਦੀਆਂ, ਉਨਾ ਪੁੱਤ ਨਹੀਂ ਕਰਦੇ ਜੀ। ਮੈਂ ਤਾਂ ਇਹੀ ਕਹਿੰਦਾ ਸਮਾਜ ਨੂੰ, ਧੀਆਂ ਨੂੰ ਕੁੱਖ 'ਚ ਨਾ ਮਾਰੋ, ਇਹ ਪੁੱਤਾਂ ਤੋਂ ਵੱਧ ਪਿਆਰ ਕਰਦੇ ਆ ਜੀ। ਬਾਕੀ ਸਾਡਾ ਜਿਹੜਾ ਸ਼ਹੀਦ ਬਾਬਾ ਸਕੂਲ ਦਾ ਸਟਾਫ ਆ, ਉਹ ਵਧਾਈ ਦਾ ਹੱਕਦਾਰ ਆ ਜੀ। ਸਟਾਫ ਬਹੁਤ ਵਧੀਆ, ਮਿਹਨਤੀ ਸਟਾਫ ਜੀ। ਬਾਕੀ ਇੱਥੇ ਬੱਚਿਆਂ ਦੀ ਕੇਅਰ ਵੀ ਬਹੁਤ ਵਧੀਆ ਹੁੰਦੀ ਹੈ ਜੀ। ਸਾਡਾ ਪਿੰਡ ਹੀ ਪੰਜ ਪੀਰੀ ਪਿੰਡ ਆ ਜੀ। ਸਾਡੇ ਪਿੰਡ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਬੱਚੇ ਨੇ ਟੋਪ ਕੀਤਾ।
Five seventy six.
ਪੰਜ ਸੌ ਛਿਹੱਤਰ, ਚਲੋ ਅਗਲੀ ਵਾਰੀ ਜ਼ਿਆਦਾ ਆਉਣਗੇ ਹਨਾ।
ਹਾਂਜੀ।
ਤੇ ਕਿੱਦਾਂ ਲੱਗਿਆ ਜਦੋਂ ਪਲਕ ਦੀ ਨੂੰ ਤੀਜਾ ਸਥਾਨ ਮਿਲਿਆ ਪੰਜਾਬ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਹੋਈ। ਮੇਰੀ ਬਚਪਨ ਦੀ ਫਰੈਂਡ ਆਏ, ਬੈਸਟ ਫਰੈਂਡ ਬਣ ਚੁੱਕੀ ਹੈ, ਸਾਡਾ ਦਿਲ ਦਾ ਰਿਸ਼ਤਾ ਹੋ ਗਿਆ ਹੈ ਹੁਣ ਅਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਦੋਂ ਇਹਨੇ ਇੰਨਾ ਵਧੀਆ ਸਥਾਨ ਹਾਸਿਲ ਕੀਤਾ।
ਦਿਲ ਦਾ ਰਿਸ਼ਤਾ ਹੋ ਗਿਆ।
ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹਾਂ, ਮੇਰੇ ਕੋਲ ਕੋਈ ਵਰਡਸ ਨਹੀਂ ਨੇ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਅੱਛਾ, ਹੁਣ ਇਹਨੇ ਤਾਂ I S ਬਣਨਾ, ਤੂੰ ਕੀ ਸੋਚਿਆ?
ਹਜੇ ਕੋਈ ਪਲਾਨ ਨਹੀਂ।
ਹਲੇ ਕੋਈ ਪਲਾਨ ਨਹੀਂ।
ਮੇਰਾ ਨਾਂ ਜੀ ਸੁਖਦੀਪ ਸਿੰਘ, ਮੈਂ ਵਾਈਸ ਪ੍ਰਿੰਸੀਪਲ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ। ਸਾਡਾ ਸਕੂਲ ਇਲਾਕੇ ਦੀ ਨਾਮਵਰ ਸੰਸਥਾ, ਜਿਹੜੀ ਉੱਨੀ ਸੌ ਨੱਬੇ ਤੋਂ ਵਿੱਦਿਆ ਦਾ ਚਾਨਣ ਵੰਡ ਰਹੀ ਸਮਾਜ ਦੇ ਵਿੱਚ ਅਤੇ ਬਹੁਤ ਸਮਾਜ ਦੇ ਵਿੱਚ ਵਿੱਦਿਆ ਦੇ ਖੇਤਰ 'ਚ ਕੰਮ ਕੀਤਾ। ਸਾਡੀ ਜਿਹੜੀ ਇਸ ਵਾਰ ਬੇਟੀ ਪਲਕ ਸਿੰਗਲਾ ਮੋਗੇ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ। ਸਾਡੇ ਕੋਲ ਇਸ ਵਾਰ ਇੱਕ ਪ੍ਰਾਪਤੀ ਨਹੀਂ, ਸਾਡੇ ਕੋਲ ਦੋ ਪ੍ਰਾਪਤੀਆਂ। ਦੂਜਾ ਸਥਾਨ ਵੀ ਮੋਗੇ ਜ਼ਿਲ੍ਹੇ 'ਚੋਂ ਸਾਡੇ ਬੇਟੇ ਨਵਦੀਪ ਸਿੰਘ ਨੇ ਪ੍ਰਾਪਤ ਕੀਤਾ। ਸੋ ਸਾਨੂੰ ਮਾਣ ਆ ਆਪਣੇ ਬੱਚਿਆਂ 'ਤੇ, ਸਾਨੂੰ ਮਾਣ ਆ ਆਪਣੀ ਸੰਸਥਾ 'ਤੇ। ਸੋ ਇਹ ਜਿਹੜੀ ਸੰਸਥਾ, ਇਹ ਦੇਸ਼ ਵਿਦੇਸ਼ ਦੇ ਵਿੱਚ ਇਹਦੀ ਜਿਹੜੀ ਨਾਂ, ਕਿਉਂਕਿ ਸਾਡੇ ਵਿਦਿਆਰਥੀ ਨਾਸਾ ਤੱਕ ਜਿਹੜੇ ਕੰਮ ਕਰ ਰਹੇ ਆ। ਸੋ ਸਾਨੂੰ ਬੜਾ ਮਾਣ ਆ ਆਪਣੀ ਸੰਸਥਾ 'ਤੇ।
ਅੱਜ ਬੱਚੀ ਦੇ ਪਰਿਵਾਰ ਨੂੰ ਮਿਲਣ ਵਾਸਤੇ ਆਏ ਹੋ, ਬੜੀ ਖੁਸ਼ੀ ਹੈ, ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਕਿੱਦਾਂ ਲੱਗ ਰਿਹਾ ਜੀ?
ਹਾਂਜੀ ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਅੱਜ ਇਸ ਪਲਕ ਸਿੰਘਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਵਧਾਈ ਦੇਣ ਆਏ ਹਾਂ। ਸੋ ਮੈਂ ਸਮੂਹ ਸਟਾਫ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਸੋ ਬੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਨੂੰ ਬੜੀ ਖੁਸ਼ੀ ਹੈ ਜੀ।
ਆਓ ਮੈਮ। ਮੈਮ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਆ। ਮੈਂ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ ਚੜਿੱਕ 'ਚ ਪੰਜਾਬੀ ਮਿਸਟਰਸ ਦੇ
ਮੈਮ, ਬੜੀ ਖੁਸ਼ੀ ਦੀ ਗੱਲ ਹੋਈ ਹੈ, ਤੁਹਾਡੇ ਸਕੂਲ ਦੀ ਬੱਚੀ ਪਲਕ, ਜਿਹਨੇ ਅੱਜ ਕੱਲਾ ਮੋਗੇ ਹੀ ਨਹੀਂ, ਪੂਰੇ ਪੰਜਾਬ ਹੀ ਨਹੀਂ, ਇੰਡੀਆ ਦੇ ਵਿੱਚ ਵੀ ਨਾਮ ਰੋਸ਼ਨ ਕੀਤਾ, ਪੰਜਾਬ ਵਿੱਚ ਤੀਜੇ ਸਥਾਨ ਤੇ ਆਈ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ। ਹਾਂਜੀ।
ਕੀ
ਹਾਂਜੀ ਹਾਂਜੀ ਬਹੁਤ ਖੁਸ਼ੀ ਹੈ ਜੀ, ਬਹੁਤ ਹੀ ਜ਼ਿਆਦਾ, ਔਰ ਪਰਿਵਾਰ ਦੀ ਖੁਸ਼ੀ ਵਿੱਚ ਸਾਰੇ ਸ਼ਰੀਕ ਆ। ਸਾਰਾ ਪਰਿਵਾਰ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ ਦਾ ਅਤੇ ਸਾਰੇ ਜਿਹੜੇ ਮਾਪੇ ਆ ਜਿਨ੍ਹਾਂ ਦਾ ਇਹਨਾਂ ਨੇ ਧੀ ਨੇ ਨਾਂ ਰੋਸ਼ਨ ਕੀਤਾ, ਸਾਰੇ ਇਲਾਕੇ ਦਾ ਅਤੇ ਸਾਡੇ ਸਕੂਲ ਦਾ। ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਜਿਹੜਾ ਇਹ ਬੱਚਾ ਮਿਹਨਤ ਕਰਦਾ ਰਹੇ ਅਤੇ ਆਪਣੀ ਜੀ ਸਫਲਤਾ ਪ੍ਰਾਪਤ ਕਰੇ ਅਤੇ ਇਸੇ ਤਰ੍ਹਾਂ ਹੀ ਸਕੂਲ ਦਾ ਨਾਂ ਰੋਸ਼ਨ ਕਰਦਾ ਰਹੇ, ਅਧਿਆਪਕਾਂ ਦਾ ਨਾਂ। ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਪਰਮਾ ਬੱਚੀ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਉਹਨੂੰ ਪਰਮਾਤਮਾ ਨੇ ਉਹਦਾ ਫਲ ਦਿੱਤਾ ਗਾ।
ਅਹ ਕੀ ਨਾਮ ਹੈ ਤੁਹਾਡਾ ਜੀ?
ਪਲਕ ਸਿੰਗਲਾ ਮੇਰਾ ਨਾਮ ਆ।
ਅਹ ਪਲਕ ਸਿੰਗਲਾ, ਅੱਜ ਤੁਹਾਡੇ ਘਰ ਬੜਾ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ, ਬੜੀ ਖੁਸ਼ੀ ਹੈਗੀ ਹੈ।
ਹਾਂਜੀ। ਹਾਂਜੀ।
ਖੁਸ਼ੀ ਦਾ ਰਾਜ਼ ਕੀ ਹੈ?
ਕਿਉਂਕਿ ਮੈਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਮੋਗੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਹਾਂ। ਮੈਂ ਏਟਥ ਕਲਾਸ ਦੇ ਪੀ ਐਸ ਈ ਬੀ ਦੇ ਪੇਪਰ ਦਿੱਤੇ ਸੀ ਅਤੇ ਮੈਂ ਪੂਰੇ ਪੰਜਾਬ 'ਚੋਂ ਤੀਸਰੇ ਨੰਬਰ 'ਤੇ ਆਈ ਹਾਂ। ਹਾਂਜੀ।
ਕਿੱਦਾਂ ਕਿੰਨੀ ਕਿੰਨੀ ਮਿਹਨਤ ਕਰਨੀ ਪਈ ਜ਼ਿਆਦਾ, ਕਿੰਨਾ ਯੋਗਦਾਨ ਰਿਹਾ ਤੇਰੀ ਮਿਹਨਤ ਦੇ ਵਿੱਚ?
ਮਿਹਨਤ ਤਾਂ ਹੁਣ ਬਹੁਤ ਕਰਨੀ ਪਈ। ਪੇਪਰ ਅਸੀਂ ਇਹ ਸੋਚ ਕੇ ਪੇਪਰ ਦਿੱਤੇ ਆ ਕਿ ਇੱਕ ਵਾਰੀ ਪੇਪਰ ਹੋਣੇ ਆ ਇਹ ਬੋਰਡ ਦੇ, ਅਗਾਂਹ ਟੈਂਨਥ 'ਚ ਹੋਣੇ ਆ, ਪਰ ਮਿਹਨਤ ਪੂਰੀ ਕਰੀਏ ਤਾਂ ਕਿ ਅਸੀਂ ਮੈਰਿਟ 'ਚ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰ ਸਕੀਏ।
ਅੱਛਾ, ਤੇਰੀ ਪੜ੍ਹਾਈ ਦੇ ਵਿੱਚ ਤੈਨੂੰ ਕੌਣ ਜ਼ਿਆਦਾ ਸਾਥ ਦਿੰਦਾ ਸੀਗਾ?
ਮੇਰੇ ਫਾਦਰ, ਮੇਰੇ ਪਾਪਾ ਨੇ ਮੈਨੂੰ ਹਮੇਸ਼ਾ ਕਿਹਾ ਕਿ ਤੂੰ ਮੈਰਿਟ 'ਚ ਆ ਕੇ ਹੀ ਦਿਖਾਉਣਾ ਵਾ।
ਮੰਮੀ ਨੇ ਸਾਥ ਦਿੰਦੇ ਸੀ?
ਨਹੀਂ, ਮੰਮਾ ਨੇ ਵੀ ਬਹੁਤ ਦਿੱਤਾ ਵਾ, ਪਰ ਤੁਸੀਂ ਕਿਹਾ ਸਭ ਤੋਂ ਵੱਧ ਕਿਹਨੇ ਦਿੱਤਾ? ਹਾਂਜੀ।
ਤੇ ਟੀਚਰਾਂ ਵੱਲੋਂ ਕਿੰਨਾ ਕੁ ਤੈਨੂੰ ਸੀ?
ਟੀਚਰਾਂ ਵੱਲੋਂ ਬਹੁਤ ਯੋਗਦਾਨ ਰਿਹਾ। ਟੀਚਰ ਮੈਨੂੰ ਹਰੇਕ ਟੀਚਰ ਕਹਿੰਦਾ ਸੀ ਕਿ ਤੇਰੇ ਤੋਂ ਸਾਨੂੰ ਪੂਰੀ ਉਮੀਦ ਹੈ ਅਤੇ ਤੂੰ ਮੈਰਿਟ 'ਚ ਜ਼ਰੂਰ ਆਉਣਾ ਵਾ। ਇਹ ਸਪੈਸ਼ਲੀ ਮੈਂ ਕਹਿਣਾ ਚਾਹੂੰਗੀ ਮੇਰੇ ਹਿੰਦੀ ਟੀਚਰ ਨੀਤਾ ਮੈਮ, ਉਹਨਾਂ ਨੇ ਮੈਨੂੰ ਸਭ ਤੋਂ ਵੱਧ ਸਪੋਰਟ ਕੀਤਾ ਵਾ।
ਅੱਗੇ ਫਿਊਚਰ ਦੇ ਵਿੱਚ ਕੀ ਸੋਚਿਆ?
ਫਿਊਚਰ ਵਿੱਚ ਮੈਂ ਯੂ ਪੀ ਐਸ ਸੀ ਦਾ ਐਗਜ਼ਾਮ ਕਲੀਅਰ ਕਰਨਾ, ਆਈ ਏ ਐਸ ਮੇਰਾ ਸੁਪਨਾ ਵਾ ਬਣਨਾ।
ਦੂਸਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਿਹੜੇ?
ਦੂਸਰੇ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਚੰਗਾ ਕਰੋ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰੋ ਅਤੇ ਫੋਨ ਦੇ ਵਿੱਚ ਕੁਝ ਨਹੀਂ ਰੱਖਿਆ, ਹਮੇਸ਼ਾ ਪੜ੍ਹਾਈ ਕਰੋ, ਮਿਹਨਤ ਕਰੋ। ਜ਼ਰੂਰੀ ਨਹੀਂ ਵੈਸੇ ਪੜ੍ਹਾਈ 'ਚ ਹੀ ਤਰੱਕੀ ਆ, ਹੋਰ ਚੀਜ਼ਾਂ 'ਚ ਵੀ ਤਰੱਕੀ ਆ, ਪਰੰਤੂ ਆਪਣੇ ਪੇਰੈਂਟਸ ਦੇ ਨਾਮ ਨੂੰ ਕਦੇ ਵੀ ਨੀਵਾਂ ਨਾ ਜਾਣ ਦਿਓ, ਹਮੇਸ਼ਾ ਉੱਚਾ ਕਰੋ ਪੇਰੈਂਟਸ ਦਾ ਨਾਮ।
ਜਿਹੜੇ ਲੀ- ਅਹ ਲੜਕੀਆਂ ਤੋਂ ਨਫ਼ਰਤ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਜਿਹੜੇ ਲੜਕੀਆਂ ਤੋਂ ਨਫ਼ਰਤ ਕਰਦੇ ਆ?
ਲੜਕੀਆਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹ ਵੀ ਤਾਂ ਇੱਕ ਇਨਸਾਨ ਆ। ਅੱਜ ਕੱਲ੍ਹ ਤਾਂ ਲੜਕੀਆਂ ਜ਼ਿਆਦਾ ਨਾਮ ਰੌਸ਼ਨ ਕਰ ਰਹੀਆਂ ਪੇਰੈਂਟਸ ਦਾ।